ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਹੇ ਪ੍ਰਾਣਨਾਥ ਗੋਬਿੰਦੇ, ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਣੈ, ਕਰੁਣਾਮੈ ਸਭ ਦੁਖ ਹਰੋ। ਹੇ ਸ਼ਰਨ ਜੋਗ ਦਿਆਲੈ, ਦੀਨਾਨਾਥ ਮਿਆ ਕਰੋ। ਸਰੀਰ ਸੁਆਸਥ ਖੀਨ ਸਮੈ ਸਿਮਰੰਤ, ਨਾਨਕ ਰਾਮ ਦਮੋਦਰ ਮਾਧਵੈ। ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹਿਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਅਪਿਆਉ। ਚੰਦ ਸੂਰਜ ਦੁਇ ਗੁਫੈ ਨਾ ਦੇਖਾਂ, ਸੁਪਨੈ ਸੌਣ ਨਾ ਥਾਉ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਅਪਿਆਉ। ਚੰਦ ਸੂਰਜ ਦੁਇ ਗੁਫੈ ਨਾ ਦੇਖਾਂ, ਸੁਪਨੈ ਸੌਣ ਨਾ ਥਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਸਾਚਾ ਨਿਰੰਕਾਰੁ ਨਿਜ ਥਾਇ, ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਏ। ਰਹਾਉ। ਕੁਸਾਂ ਕਟੀਆਂ ਵਾਰ ਵਾਰ, ਪੀਸਣ ਪੀਸਾਂ ਪਾਏ। ਅੱਗੀ ਸੇਤੀ ਜਾਲੀਆਂ, ਭਸਮ ਸੇਤੀ ਰਲ ਜਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਪੰਖੀ ਹੋਇ ਕੈ ਜੇ ਪਵਾਂ, ਸਹਿ ਸਮਾਨੀ ਜਾਉ। ਨਦਰੀ ਕਿਸੈ ਨਾ ਆਵਉ, ਨਾ ਕਿਛ ਪੀਆਂ ਨਾ ਖਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ।
ਨਾਨਕ ਕਾਗਦ ਲੱਖ ਮਣਾ, ਪੜ ਪੜ ਕੀਚੈ ਭਾਉ। ਮਸੂ ਤੋਟ ਨ ਆਵਈ, ਲੇਖਣ ਪੌਣ ਚਲਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ੍ਰੀ ਰਾਗ ਬਾਣੀ ਦੇ ਅੰਦਰੋਂ ਦੂਸਰਾ ਸ਼ਬਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਆਪ ਜੀ ਨੇ ਸਰਵਣ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ 14 ਅੰਗ ਤੋਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅੱਜ ਦੇ ਪਾਵਨ ਸ਼ਬਦ ਅੰਦਰ ਵਿਚਾਰ ਰੱਖਦੇ ਹਨ, ਪਰਮਾਤਮਾ ਦੀ ਕੀਮਤ ਨਹੀਂ ਪੈ ਸਕਦੀ, ਪਰਮਾਤਮਾ ਦਾ ਮੁੱਲ ਨਹੀਂ ਤੈਅ ਕੀਤਾ ਜਾ ਸਕਦਾ। ਪਰਮਾਤਮਾ ਕਿੰਨਾ ਵੱਡਾ ਹੈ, ਇਹ ਇੱਕ ਵੱਖਰੀ ਗੱਲ ਹੈ। ਉਹ ਆਪ ਤਾਂ ਬਹੁਤ ਵੱਡਾ ਹੈ, ਉਹਦਾ ਨਾਂ ਕਿੰਨਾ ਵੱਡਾ ਹੈ ਇਹ ਵੀ ਨਹੀਂ ਕੋਈ ਆਖ ਸਕਦਾ। ਪਰਮਾਤਮਾ ਵੱਡਾ ਹੈ, ਪਰ ਪਰਮਾਤਮਾ ਦਾ ਨਾਮ ਕਿੰਨਾ ਵੱਡਾ ਹੈ ਅਸੀਂ ਇਹ ਵੀ ਨਹੀਂ ਕਹਿ ਸਕਦੇ। ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਸਾਚਾ ਨਿਰੰਕਾਰ। ਰਹਾਉ ਵਾਲੀ ਪਾਵਨ ਪੰਕਤੀ ਅੰਦਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਫਰਮਾਨ ਹਨ ਪਰਮੇਸ਼ਰ ਦੇ ਲਈ, ਪਰਮੇਸ਼ਰ ਪਰਥਾਏ ਕਿ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਉਹ ਹਸਤੀ ਸਦਾ ਅਮਿੱਟ ਆ, ਸਦਾ ਕਾਇਮ ਰਹਿਣ ਵਾਲੀ ਆ, ਉਹ ਸੱਚੀ ਆ ਤੇ ਆਕਾਰ ਤੋਂ ਰਹਿਤ ਆ। ਨਿਜ ਥਾਂ, ਉਹ ਆਪਣੇ ਨਿਜ ਦੇ ਵਿੱਚ, ਨਿਜ ਕਹਿੰਦੇ ਨੇ ਆਪਣੇ, ਜਿਵੇਂ ਸਾਡਾ ਆਪਣਾ ਘਰ ਹੁੰਦਾ ਹੈ, ਇਹ ਮੇਰਾ ਨਿਜ ਅਸਥਾਨ ਆ, ਇਵੇਂ ਕਹੀਦਾ ਨਾ। ਤੇ ਪਰਮਾਤਮਾ ਕਿਹੜੀ ਥਾਂ ਹੈ ਜਿੱਥੇ ਉਹ ਨਹੀਂ ਆ?
ਸੰਸਾਰ ਦੇ ਹਰ ਕੋਨੇ ਵਿੱਚ, ਕਣ ਕਣ ਦੇ ਵਿੱਚ, ਸਭ ਜੀਵਾਂ ਵਿੱਚ, ਅੱਗੇ ਪਿੱਛੇ, ਆਲੇ ਦੁਆਲੇ, ਉੱਪਰ ਥੱਲੇ ਉਸੇ ਦਾ ਹੀ ਪਸਾਰਾ ਹੈ, ਉਸੇ ਦਾ ਹੀ ਵਾਸਾ ਹੈ। ਇਹ ਸਾਰੀਆਂ ਥਾਵਾਂ ਉਸੇ ਦੀਆਂ ਨੇ, ਉਸ ਤੋਂ ਬਿਨਾਂ ਕੋਈ ਥਾਂ ਨਹੀਂ, ਉਸ ਤੋਂ ਬਿਨਾਂ ਕੋਈ ਜਗ੍ਹਾ ਨਹੀਂ। ਇਸ ਲਈ ਸਾਚਾ ਨਿਰੰਕਾਰੁ ਨਿਜ ਥਾਇ, ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਆਕਾਰ ਤੋਂ ਰਹਿਤ ਹੈ ਤੇ ਆਪਣੇ ਆਪ ਆਪਣੇ ਥਾਂ ਤੇ ਹੈ। ਚਤੁਰ ਦਿਸ਼ਾ, ਚਾਰੇ ਦਿਸ਼ਾਵਾਂ 'ਚ, ਉੱਤਰ, ਦੱਖਣ, ਪੂਰਬ, ਪੱਛਮ, ਸਾਰੇ ਪਾਸੇ ਦਹਿ ਦਿਸ ਰਵ ਰਿਹਾ ਪ੍ਰਭ ਮੇਰਾ, ਮੇਰਾ ਮਾਲਕ ਪਰਮੇਸ਼ਰ ਸਾਰੇ ਪਾਸੇ ਆਪ ਮੌਜੂਦ ਆ, ਰਮਿਆ ਹੋਇਆ ਹੈ। ਉਸ ਨੂੰ ਸਾਰੇ ਜਾਣੇ ਸੁਣ ਸੁਣ ਕੇ ਆਖਦੇ ਨੇ, ਆਖਦੇ ਨੇ। ਕਈਆਂ ਦੇ ਅੰਦਰ ਪਰਮਾਤਮਾ ਦੀ ਮਿਹਰ ਹੁੰਦੀ ਆ, ਪਰਮਾਤਮਾ ਤਾਂਘ ਪੈਦਾ ਕਰ ਦਿੰਦਾ ਹੈ ਆਪਣੇ ਸਿਮਰਨ ਦੀ, ਤੇ ਉਹ ਪਰਮਾਤਮਾ ਦੇ ਨਾਮ ਨੂੰ ਪੁਕਾਰਦੇ ਨੇ, ਬਾਰ-ਬਾਰ ਲੈਂਦੇ ਨੇ, ਬਾਰ-ਬਾਰ ਯਾਦ ਕਰਦੇ ਨੇ। ਉਹਨਾਂ ਦੇ ਅੰਦਰ ਪਰਮਾਤਮਾ ਦੇ ਨਾਮ ਜਪਣ ਦੀ ਭੁੱਖ ਲੱਗੀ ਹੁੰਦੀ ਹੈ, ਲਾਲਚ ਲੱਗਾ ਹੁੰਦਾ ਹੈ, ਕੋਈ ਸਮਾਂ, ਕੋਈ ਘੜੀ ਖਾਲੀ ਨਾ ਜਾਵੇ। ਜਿਵੇਂ ਕਿ ਪਾਤਸ਼ਾਹ ਦੇ ਬਚਨ ਨੇ, ਕਬ ਕੋ ਭਾਲੈ ਘੁੰਗਰੂ ਤਾਲਾ, ਕਬ ਕੋ ਬਜਾਵੈ ਰਬਾਬ, ਮੇਲਤ ਚੁਨਤ ਖਿਨ ਪਲ ਚਸਾ ਲਾਗੇ ਤਬ ਲਗ। ਜਿੰਨਾ ਚਿਰ ਕੋਈ ਇਨਸਾਨ, ਇੱਕ ਸਮਾਂ ਸੀ ਨਾ ਭਗਤੀ ਕਰਨ ਦਾ, ਲੋਕੀ ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹਦੇ ਸੀਗੇ ਭਗਤੀ ਕਰਨ ਦੇ ਲਈ, ਤੇ ਕੋਈ ਰਬਾਬ ਵਜਾਉਂਦਾ ਸੀਗਾ, ਕੋਈ ਤਬਲਾ ਵਜਾਉਂਦਾ ਸੀਗਾ, ਤੇ ਉਹਨਾਂ ਨੂੰ ਸੰਦ ਇਕੱਠਿਆਂ ਕਰਨ ਲਈ, ਸਟੇਜ ਦੇ ਉੱਪਰ ਜਾ ਕੇ ਤਿਆਰੀ ਕਰਨ ਦੇ ਲਈ ਜੋ ਕੁਝ ਘੜੀਆਂ ਹੀ ਟਾਈਮ ਹੁੰਦਾ ਹੈ, ਉਹਨਾਂ ਨੂੰ ਮੇਲਤ ਚੁਣਤ ਦੇ ਲਈ ਜੋ ਸਮਾਂ ਲੱਗਦਾ ਹੈ, ਓਨਾ ਚਿਰ ਤੱਕ ਵੀ ਜਿਹਦੇ ਅੰਦਰ ਨਾਮ ਜਪਣ ਦੀ ਲਾਲਚ ਅਵਸਥਾ ਹੁੰਦੀ ਆ, ਲਾਲਸਾ ਹੁੰਦੀ ਆ, ਲਾਲਚ ਹੁੰਦਾ ਹੈ ਕਿ ਮੈਂ ਕੋਈ ਪਲ, ਇੱਕ ਸਮਾਂ, ਸੈਕਿੰਡ ਵੀ ਖਾਲੀ ਨਾ ਜਾਣ ਦੇਵਾਂ, ਉਹਦਾ ਮਨ ਪਰਮਾਤਮਾ ਦੇ ਨਾਮ ਨੂੰ ਗਾਉਂਦਾ ਰਹਿੰਦਾ ਹੈ, ਸਿਮਰਨ ਕਰਦਾ ਰਹਿੰਦਾ ਹੈ। ਇਸ ਲਈ ਪਰਮਾਤਮਾ ਦੀ ਕੀਮਤ ਨਹੀਂ ਪੈ ਸਕਦੀ। ਪਰਮਾਤਮਾ ਨੂੰ ਕਿੰਨਾ ਵੱਡਾ ਹੈ, ਉਹਦਾ ਨਾਉਂ ਨਹੀਂ ਆਖਿਆ ਜਾ ਸਕਦਾ। ਇਸ ਗੱਲ ਨੂੰ ਜਾਣਨ ਦੇ ਲਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇੱਕ ਸਮਾਂ ਸੀ ਜਦੋਂ ਲੋਕਾਂ ਦੇ ਮਨਾਂ ਵਿੱਚ ਖਿਆਲ ਹੁੰਦਾ ਸੀਗਾ ਕਿ ਮੇਰੀ ਉਮਰ ਬੜੀ ਲੰਬੀ ਹੋਵੇ, ਕਰੋੜਾਂ ਸਾਲ ਦੀ ਮੇਰੀ ਉਮਰ ਹੋਵੇ ਤੇ ਮੇਰੇ ਖਾਣ ਦੇ ਲਈ ਕੋਈ ਅੰਨ, ਭੋਜਨ, ਫਰੂਟ, ਦੁੱਧ ਵਗੈਰਾ ਪਦਾਰਥ ਨਾ ਹੋਣ, ਮੈਂ ਹਵਾ ਦੇ ਆਸਰੇ ਹੀ ਹੋ ਜਾਵਾਂ। ਜਿਹੜੇ ਲੋਕੀ ਹਵਾ ਦੇ ਆਸਰੇ ਹੁੰਦੇ ਸਨ, ਉਹਨਾਂ ਨੂੰ ਪਵਨ ਆਹਾਰੀ ਬੋਲਿਆ ਜਾਂਦਾ ਸੀਗਾ। ਸਤਿਗੁਰੂ ਨਾਨਕ ਮਹਾਰਾਜ ਦੇ ਸੰਕਲਪ ਵੱਲ ਧਿਆਨ ਮਾਰੋ, ਉਹਨਾਂ ਦੀ ਸੁਰਤ, ਉਹਨਾਂ ਦਾ ਮਨ ਜਿਹੜਾ ਹੈ ਉਹ ਕਿੰਨਾ ਵੱਡਾ ਸਾਡੇ ਸਾਹਮਣੇ ਗਿਆਨ ਦਾ ਭੰਡਾਰਾ ਰੱਖਦਾ ਹੈ। ਸ਼ਾਇਦ ਗੁਰੂ ਨਾਨਕ ਮਹਾਰਾਜ ਤੋਂ ਪਹਿਲਾਂ ਜਿੰਨੇ ਵੀ ਸਮਾਧੀਕਾਰ ਸਮਾਧੀਆਂ ਲਾਉਣ ਵਾਲੇ ਹੋਏ ਨੇ, ਉਹਨਾਂ ਵਿੱਚੋਂ ਕਿਸੇ ਨੇ ਵੀ ਇਹ ਨਹੀਂ ਸੋਚਿਆ ਹੋਵੇਗਾ ਕਿ ਸਾਡੀ ਜਿਹੜੀ ਸਮਾਧੀ ਆ ਉਹ ਕਿੰਨੀ ਵੱਡੀ ਆ, ਭਾਵ ਕਿੰਨੇ ਸਾਲਾਂ ਦੀ ਹੋਵੇਗੀ। ਉਹਨਾਂ ਨੇ ਕੋਈ ਨਾ ਕੋਈ ਲਿਮਟ ਬੰਨ੍ਹ ਕੇ ਹੀ ਆਪਣੀ ਭਗਤੀ ਦੀ ਸ਼ੁਰੂਆਤ ਕੀਤੀ ਹੋਵੇਗੀ। ਪਰ ਗੁਰੂ ਨਾਨਕ ਮਹਾਰਾਜ ਦੀ ਸਮਾਧੀ ਦੇਖੋ, ਉਹਨਾਂ ਦੀ ਸਮਾਧੀ ਵਿੱਚ ਨੀਂਦ ਕੋਈ ਨਹੀਂ ਆ। ਜਿਨ੍ਹਾਂ ਸਮਾਧੀਆਂ ਲਗਾਈਆਂ, ਉਹਨਾਂ ਨੇ ਤੈਅ ਕੀਤਾ ਕਿ ਇੱਕ ਸਮੇਂ ਸੌਣਾ ਹੈ, ਇੱਕ ਸਮੇਂ ਰਾਜ ਭਾਗ ਮਾਣਨੇ ਨੇ, ਇੱਕ ਸਮੇਂ ਦੁਨੀਆ ਦੇ ਸਾਰੇ ਸੁੱਖਾਂ ਨੂੰ ਭੋਗਣਾ ਹੈ। ਇਸ ਲਈ ਉਹਨਾਂ ਦੇ ਅੰਦਰ ਸੰਸਾਰ ਸਮਾਧੀਆਂ ਲਗਾਉਣ ਦੇ ਬਾਵਜੂਦ, ਸਮਾਧੀਆਂ ਲਾਉਣ ਵੇਲੇ ਵੀ ਅਤੇ ਸਮਾਧੀਆਂ 'ਤੇ ਪੁੱਗ ਜਾਣ ਦੇ ਵੀ ਸੁਪਨੇ ਮੌਜੂਦ ਨੇ, ਅਸੀਂ ਕੀ ਕੀ ਕੰਮ ਕਰਨੇ ਹਨ। ਗੁਰੂ ਨਾਨਕ ਮਹਾਰਾਜ ਬਚਨ ਕਰਦੇ ਨੇ ਕਿ ਜੇਕਰ ਮੇਰੀ ਕਰੋੜਾਂ ਸਾਲ ਦੀ ਉਮਰ ਹੋਵੇ, ਉਸ ਕਰੋੜਾਂ ਸਾਲ ਦੀ ਉਮਰ ਵਿੱਚ ਮੈਂ ਪਵਨ ਆਹਾਰੀ ਹੋਵਾਂ, ਇਹ ਮੇਰਾ ਬਸ ਭੋਜਨ ਹੋਵੇ। ਚੰਦਰਮਾ ਤੇ ਸੂਰਜ ਦੋਵਾਂ ਨੂੰ ਮੈਂ ਦੇਖਾਂ ਨਾ, ਕਿਉਂਕਿ ਮੈਂ ਗੁਫਾ ਦੇ ਵਿੱਚ ਹੋਵਾਂ। ਗੁਫਾ ਦੇ ਵਿੱਚ ਮੇਰੀ ਜਿਹੜੀ ਸਮਾਧੀ ਆ ਉਹ ਅਟੁੱਟ ਕਰੋੜਾਂ ਸਾਲਾਂ ਦੀ ਹੀ ਹੋਵੇ। ਜਿੰਨੀ ਮੇਰੀ ਉਮਰ ਆ ਓਨੀ ਹੀ ਮੇਰੀ ਸਮਾਧੀ ਹੋਵੇ। ਜਿੰਨੇ ਮੇਰੇ ਜੀਵਨ ਦੇ ਦਿਨ ਤੇ ਰਾਤ ਨੇ ਸਾਰੇ ਮੇਰੇ ਸਮਾਧੀ ਵਿੱਚ ਲੰਘਣ, ਤੇ ਮੈਂ ਨਾ ਚੰਦਰਮਾ ਦੇ ਹੁੰਦਿਆਂ ਨਾ ਸੂਰਜ ਦੇ ਹੁੰਦਿਆਂ ਗੁਫਾ ਦੇ ਵਿੱਚ ਸੌਵਾਂ ਤੇ ਨਾ ਮੇਰੇ ਲਈ ਸੌਣ ਲਈ ਜਗ੍ਹਾ ਹੋਵੇ। ਏਡੀ ਕੁ ਗੁਫਾ ਹੋਵੇ ਜਿਹਦੇ ਵਿੱਚ ਬਸ ਚੌਂਕੜੀ ਮਾਰੀ ਆ, ਧਿਆਨ ਲਗਾਇਆ ਹੈ, ਹੁਣ ਸੁਪਨਾ ਨਹੀਂ, ਸੌਣ ਦੀ ਥਾਂ ਵੀ ਨਹੀਂ, ਸੁਪਨਿਆਂ ਵਾਲੀ ਜ਼ਿੰਦਗੀ ਨਹੀਂ। ਸੰਸਾਰ ਸੁਪਨਿਆਂ ਵਿੱਚ ਨਹੀਂ ਵਸਦਾ, ਸਿਰਫ ਪਰਮੇਸ਼ਰ ਹੀ ਮੇਰੇ ਜਾਗਰਣ ਤੇ ਸੁਪਨੇ ਦੇ ਅਵਸਥਾ ਦੇ ਵਿੱਚ, ਸਮਾਧੀ ਦੇ ਵਿੱਚ ਉਹੀ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਤੇ ਸਿਰਫ ਇਹੀ ਕੋਸ਼ਿਸ਼ ਕਰਾਂ ਕਿ ਉਹਦੀ ਕੀਮਤ ਕਿੰਨੀ ਕੁ ਆ ਤੇ ਉਹਦਾ ਨਾਂ ਕਿੰਨਾ ਵੱਡਾ ਹੈ। ਤੇ ਮਹਾਰਾਜ ਬਚਨ ਕਰਦੇ ਨੇ, ਨਾ ਕੀਮਤ ਦਾ ਪਤਾ ਲੱਗਦਾ ਹੈ ਤੇ ਨਾ ਹੀ ਨਾਮ ਦਾ ਪਤਾ ਲੱਗਦਾ ਹੈ, ਉਹਦਾ ਨਾਮ ਕਿੰਨਾ ਵੱਡਾ ਹੈ। ਇਸ ਤੋਂ ਬਾਅਦ ਮਨੁੱਖ ਤਪੱਸਿਆ ਕਰ ਸਕਦਾ ਹੈ ਸਮਾਧੀਆਂ ਲਗਾ ਕੇ, ਜੇਕਰ ਸਮਾਧੀ ਤੋਂ ਮਨ ਉੱਠੇ। ਦੂਸਰਾ ਵਿਚਾਰ, ਲੋਕੀ ਤਪੱਸਿਆ ਕਰਦੇ ਸਨ। ਤਪੱਸਿਆ ਤੋਂ ਭਾਵ ਜਿਹੜਾ ਹੁੰਦਾ ਸੀਗਾ ਕਿ ਗਰਮੀ ਦੇ ਵਿੱਚ ਗਰਮੀ ਦੇ ਦਿਨਾਂ 'ਚ ਬੈਠਣਾ, ਠੰਡ ਦੇ ਵਿੱਚ ਠੰਡ ਦੇ ਵਿੱਚ ਪਾਣੀ ਵਿੱਚ ਠੰਡੇ 'ਚ ਜਾ ਬੈਠਣਾ, ਬਰਫੀਲੀਆਂ ਥਾਵਾਂ 'ਤੇ ਜਾ ਬੈਠਣਾ, ਪੁੱਠੇ ਲਟਕਣਾ, ਧੂਣੀਆਂ ਧੋਣੀਆਂ, ਇੱਕ ਪੈਰ 'ਤੇ ਖੜ੍ਹੇ ਰਹਿਣਾ, ਕਿਸੇ ਮੰਤਰ ਦਾ ਜਪ ਕਰਦੇ ਰਹਿਣਾ। ਇਹਨੂੰ ਕਹਿੰਦੇ ਨੇ ਹੱਠ ਕਰਕੇ ਤਪੱਸਿਆ ਕਰਨੀ, ਕਿਉਂਕਿ ਤਪੱਸਿਆ ਹੁੰਦੀ ਹੀ ਹੱਠ ਦੇ ਨਾਲ ਆ, ਸਮਾਧੀਆਂ ਵੀ ਹੱਠ ਦੇ ਨਾਲ ਹੀ ਲੱਗਦੀਆਂ ਹਨ। ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜੇਕਰ ਮੈਂ ਇੰਨਾ ਤਪ ਕਰਾਂ, ਤਪ ਕਰ ਕਰਕੇ ਆਪਣੇ ਆਪ ਨੂੰ ਕੋਹ ਦੇਵਾਂ, ਕੋਹ ਦੇਵਾਂ ਹੀ ਨਹੀਂ ਬਲਕਿ ਆਪਣੇ ਆਪ ਨੂੰ ਚੱਕੀ ਦੇ ਵਿੱਚ, ਤਪੱਸਿਆ ਦੀ ਚੱਕੀ ਦੇ ਵਿੱਚ ਪੀਹ ਦੇਵਾਂ, ਪੀਹ ਕੇ ਵੀ ਮੈਂ ਆਪਣੇ ਆਪ ਨੂੰ ਅੱਗ ਦੇ ਵਿੱਚ ਜਾਲ ਦੇਵਾਂ ਅਤੇ ਸੁਆਹ ਹੀ ਦੇ ਨਾਲ ਰਲ ਮਿਲ ਜਾਵਾਂ, ਇਹੋ ਜਿਹੀ ਮੇਰੀ ਪੋਜੀਸ਼ਨ ਬਣ ਜਾਵੇ, ਤਾਂ ਵੀ ਹੇ ਪਰਮਾਤਮਾ ਤੇਰੀ ਕੀਮਤ ਨਹੀਂ ਪੈ ਸਕਦੀ, ਤੇਰਾ ਨਾਮ ਕਿੰਨਾ ਵੱਡਾ ਹੈ ਇਹ ਆਖਿਆ ਹੀ ਨਹੀਂ ਜਾ ਸਕਦਾ, ਤੂੰ ਬੇਅੰਤ ਵੱਡਾ ਹੈ। ਤੀਸਰੀ ਉਦਾਹਰਨ ਦੇਖਣ ਵਾਲੀ ਗੱਲ ਆ, ਮਹਾਰਾਜ ਗੁਫਾ ਦੇ ਵਿੱਚੋਂ ਨਿਕਲੇ, ਧਰਤੀ 'ਤੇ ਆਏ, ਗੁਫਾ ਵਾਲੀ ਸਮਾਧੀ ਫੇਲ ਹੋ ਗਈ, ਤਪੱਸਿਆ ਵਾਲੀ, ਤਪ ਸਾਧਨਾ ਵਾਲੀ ਗੱਲ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਫੇਲ ਕਰ ਦਿੱਤੀ ਕਿ ਇਹਦੇ ਨਾਲ ਵੀ ਪਰਮਾਤਮਾ ਦਾ ਨਾਮ ਆਖਿਆ ਨਹੀਂ ਜਾ ਸਕਦਾ, ਉਹਦੀ ਕੀਮਤ ਨੂੰ ਜਾਣਿਆ ਨਹੀਂ ਜਾ ਸਕਦਾ। ਹੁਣ ਧਰਤੀ ਤੋਂ ਉੱਠੇ ਤਾਂ ਅਸਮਾਨ ਦੇ ਵੱਲ ਧਿਆਨ ਗਿਆ। ਅਸਮਾਨ ਵਿੱਚ ਪੰਖੀ ਉੱਡਦੇ ਨੇ ਤੇ ਮਹਾਰਾਜ ਆਤਮਿਕ ਉਡਾਰੀਆਂ ਲੈਣ ਦੇ ਲਈ ਭੇਖ ਕਿਵੇਂ ਵਟਾ ਰਹੇ ਨੇ ਸੰਕਲਪ ਦੇ ਨਾਲ। ਪਾਤਸ਼ਾਹ ਜੀ ਕਹਿੰਦੇ ਜੀ ਮੈਂ ਪੰਛੀ ਬਣ ਜਾਵਾਂ ਤੇ 100 ਅਸਮਾਨਾਂ ਦੇ ਵਿੱਚ ਜਾਵਾਂ। ਜਿੰਨੇ ਵੀ ਅਸਮਾਨ 'ਚ ਉੱਡਦੇ ਨੇ ਪੰਛੀ, ਉਹ ਸਿਰਫ ਇਸੇ ਅਸਮਾਨ ਦੇ ਵੱਲ ਹੀ ਧਿਆਨ ਰੱਖਦੇ ਨੇ। ਤੇ ਜਿਹੜੇ ਮਨੁੱਖ ਵੀ ਉੱਡਣ ਦੀਆਂ ਭਾਵਨਾ ਰੱਖਦੇ ਨੇ, ਸਿੱਧ ਜੋਗੀ ਨਾਥ, ਜਿਵੇਂ ਕਿ ਉਹਨਾਂ ਦਾ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ ਅਚਲ ਬਟਾਲੇ ਦੀ ਸਾਖੀ ਦੇ ਵੇਲੇ ਕਿ ਕੋਈ ਪੰਖੀ ਬਣ ਕੇ ਉੱਡ ਗਿਆ ਆਪਣੇ ਆਪ ਨੂੰ ਵੱਡਾ ਦੱਸਣ ਦੇ ਲਈ। ਤਾਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜੀ ਮੈਂ ਪੰਖੀ ਬਣ ਜਾਵਾਂ ਤੇ ਕਈ ਸੌ ਅਸਮਾਨਾਂ ਦੇ ਵਿੱਚ ਉੱਪਰ ਚਲਾ ਜਾਵਾਂ।
ਹੁਣ ਕਿਸੇ ਦੇ ਨਜ਼ਰੀ ਨਾ ਪਵਾਂ, ਕਿਸੇ ਦੇ ਧਿਆਨ ਵਿੱਚ ਨਾ ਆਵਾਂ, ਨਾ ਮੈਂ ਹੁਣ ਇੱਥੇ ਹਵਾ ਨੂੰ ਹੀ ਖਾਵਾਂ ਅਤੇ ਨਾ ਮੈਂ ਕੁਝ ਪੀਵਾਂ। ਮੈਂ ਬਿਨਾਂ ਖਾਣ ਪੀਣ ਤੋਂ ਰਹਿ ਸਕਾਂ, ਬਿਨਾਂ ਹਵਾ ਤੋਂ ਰਹਿ ਸਕਾਂ। ਤਾਂ ਹੇ ਅਕਾਲ ਪੁਰਖ, ਤੇਰੀ ਕੀਮਤ ਜਾਣਨ ਦੇ ਲਈ, ਕਿਉਂਕਿ ਇਹ ਸਾਰੀ ਕੁਦਰਤ ਤੇਰਾ ਹੀ ਪਸਾਰਾ ਹੈ, ਤੇਰੀ ਕੀਮਤ ਕੀ ਪੈਣੀ, ਤੇਰੀ ਤੇ ਕੁਦਰਤ ਦਾ ਹੀ ਨਹੀਂ ਪਤਾ ਲੱਗਦਾ, ਤਾਂ ਵੀ ਤੇਰੀ ਕੀਮਤ ਨੂੰ ਨਹੀਂ ਜਾਣਿਆ ਜਾ ਸਕਦਾ। ਤੇਰਾ ਨਾਮ ਕਿੰਨਾ ਵੱਡਾ ਹੈ, ਇਹ ਆਖਿਆ ਹੀ ਨਹੀਂ ਜਾ ਸਕਦਾ। ਚੌਥੀ ਆਖਰੀ ਉਦਾਹਰਣ, ਇੱਕ ਧਰਤੀ ਦੇ ਉੱਪਰ ਆ ਕੇ ਹੁਣ ਫੇਰ ਦੁਬਾਰਾ ਬੈਠਣ ਦੀ ਗੱਲ ਆ, ਪੜ੍ਹੇ ਲਿਖੇ ਵਿਦਵਾਨ ਬਣਨ ਦੀ ਗੱਲ ਆ। ਕੋਈ ਅਨਪੜ੍ਹ ਨਾ ਕਹੇ ਕਿ ਸ਼ਾਇਦ ਮੈਨੂੰ ਕੋਈ ਸਮਝ ਨਹੀਂ। ਮਹਾਰਾਜ ਕਹਿੰਦੇ ਲੱਖਾਂ ਮਣ ਕਾਗਜ਼ ਹੋਵੇ, ਉਹਦੇ ਉੱਪਰ ਤੇਰੀ ਸਿਫਤ ਸਲਾਹ ਹੋਵੇ ਤੇ ਮੈਂ ਸਾਰੀ ਨੂੰ ਬੜੀ ਰੀਝ ਨਾਲ, ਵਿਚਾਰ ਨਾਲ ਪੜ੍ਹ ਸਕਾਂ। ਪੜ੍ਹ ਪੜ੍ਹ ਕੇ ਲੱਖਾਂ ਮਣ ਕਾਗਜ਼ ਤੇਰੀ ਸਿਫਤ ਸਲਾਹ ਦੇ ਦੇਖ ਲਵਾਂ, ਫਿਰ ਹੱਥ ਵਿੱਚ ਕਲਮ ਲਵਾਂ, ਸਿਆਹੀ ਇੰਨੀ ਹੋਵੇ ਕਿ ਮੁੱਕੇ ਨਾ, ਲਿਖਣ ਦੇ ਲਈ ਹਵਾ ਵਾਲੀ ਗਤੀ ਹੋਵੇ, ਕਲਮ ਚਲਾਵਾਂ, ਲਿਖਦਾ ਰਵਾਂ, ਲਿਖਦਾ ਰਵਾਂ, ਲਿਖਦਾ ਰਵਾਂ, ਸਿਆਹੀ ਨਾ ਮੁੱਕੇ, ਕਾਗਜ਼ ਲੱਖਾਂ ਮਣ ਆ ਉਹ ਵੀ ਨਾ ਮੁੱਕਣ ਤੇ ਮੈਂ ਥੱਕਾਂ ਨਾ। ਤਾਂ ਹੇ ਅਕਾਲ ਪੁਰਖ, ਇਸ ਤਰ੍ਹਾਂ ਵੀ ਤੇਰੀ ਕੀਮਤ ਨਹੀਂ ਜਾਣੀ ਜਾ ਸਕਦੀ, ਤੇਰਾ ਨਾਂ ਕਿੰਨਾ ਵੱਡਾ ਹੈ ਨਹੀਂ ਆਖਿਆ ਜਾ ਸਕਦਾ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਾਰ ਉਦਾਹਰਣਾਂ ਦਿੱਤੀਆਂ ਨੇ। ਸਮਾਧੀ ਵੀ ਬੰਦਾ ਇਕੱਲਾ ਲਗਾਉਂਦਾ ਹੈ, ਆਪਣੇ ਦ੍ਰਿੜ ਮਨ ਦ੍ਰਿੜ ਇਰਾਦੇ ਦੇ ਨਾਲ ਲਗਾਉਂਦਾ ਹੈ। ਇਹ ਸਤ ਸੰਗਤ ਨਹੀਂ ਹੈ, ਸਮਾਧੀ ਸਤ ਸੰਗਤ ਨਹੀਂ ਹੈ। ਸਮਾਧੀ ਬੰਦੇ ਨੇ ਇਕੱਲੇ ਨੇ ਲਾਉਣੀ ਆ, ਉਹਦਾ ਸ਼ਖਸੀ ਮਾਮਲਾ ਹੈ। ਤਪ ਵੀ ਬੰਦੇ ਨੇ ਇਕੱਲਿਆਂ ਕਰਨਾ ਹੈ। ਇਹ ਸਤ ਸੰਗਤ ਤੋਂ ਟੁੱਟ ਕੇ ਕੀਤੇ ਜਾਣ ਵਾਲੇ ਸ਼ਖਸੀ ਤੌਰ 'ਤੇ ਕਰਮ ਹਨ, ਇਕਲਵਾਂਝੇ ਕਰਮ ਹਨ। ਤਪ ਵੀ ਸਾਧ ਨੇ ਸਤ ਸੰਗਤ ਤੋਂ ਬਿਨਾਂ ਮਨੁੱਖ ਨੇ ਆਪਣੇ ਆਪ ਨੂੰ ਕੋਹ ਕੋਹ ਕੇ, ਪੀਹ ਪੀਹ ਕੇ ਭਸਮ ਸੇਤੀ ਰਲ ਗਿਆ, ਉਮਰ ਅਜਾਈਂ ਚਲੀ ਗਈ, ਪਰ ਪਰਮਾਤਮਾ ਦਾ ਨਾਮ ਬਿਆਨ ਨਹੀਂ ਕਰ ਸਕਿਆ ਕਿੰਨਾ ਵੱਡਾ ਹੈ। ਅਸਮਾਨਾਂ ਦੇ ਵਿੱਚ ਉੱਡਣ ਦੀਆਂ ਵੀ ਸੋਚਾਂ, ਖਿਆਲਾਤ ਇਹ ਵੀ ਮਨੁੱਖ ਦੇ ਆਪਣੇ ਤੌਰ 'ਤੇ ਇੰਡੀਵਿਜੂਅਲ ਹੀ ਹਨ, ਸ਼ਖਸੀ ਤੌਰ 'ਤੇ ਹੀ ਕੀਤੇ ਜਾਣ ਵਾਲੇ ਕਰਮ ਹਨ, ਜਿਹੜੇ ਕਿ ਉਹਨੇ ਵਿਅਕਤੀਗਤ ਤੌਰ 'ਤੇ ਆਪਣੇ ਆਪ ਨੂੰ ਮੁੱਖ ਰੱਖ ਕੇ ਕਰਨੇ ਹਨ, ਆਪ ਹੀ ਸਾਰਾ ਕਸ਼ਟ ਉਠਾਉਣਾ ਹੈ, ਤਾਂ ਇਹ ਵੀ ਤਰੀਕਾ ਫੇਲ ਆ।
ਤੇ ਕਾਗਜ਼ ਦੇ ਉੱਪਰ ਕਿਤਾਬ ਲੈ ਕੇ ਪਰਮਾਤਮਾ ਦੀ ਸਿਫਤ ਸਲਾਹ ਨੂੰ ਪੜ੍ਹਨਾ, ਇਹ ਵੀ ਵਿਅਕਤੀਗਤ ਮਾਮਲਾ ਹੈ। ਸਿਆਹੀ ਦੇ ਨਾਲ ਕਾਗਜ਼ ਦੇ ਉੱਪਰ ਪਰਮਾਤਮਾ ਦੀ ਸਿਫਤ ਸਲਾਹ ਨੂੰ ਲਿਖਣਾ, ਇਹ ਵੀ ਵਿਅਕਤੀਗਤ ਹੀ ਮਾਮਲਾ ਹੈ। ਭਾਵ ਇਹ ਚਾਰੇ ਕਰਮ ਜਿਹੜੇ ਨੇ ਉਹ ਵਿਅਕਤੀਗਤ ਤੌਰ 'ਤੇ, ਪਰਸਨਲ ਤੌਰ 'ਤੇ ਕੀਤੇ ਜਾਣ ਵਾਲੇ ਕਰਮ ਨੇ। ਤੇ ਮਹਾਰਾਜ ਬਚਨ ਕਰਦੇ ਨੇ ਕਿ ਹੇ ਭਾਈ, ਪਰਮਾਤਮਾ ਨੂੰ ਸੁਣ ਸੁਣ ਆਖਣ ਆਖਣਾ ਜੇ ਭਾਵੇ ਕਰੇ ਤਮਾਏ। ਜੇ ਪਰਮਾਤਮਾ ਨੂੰ ਭਾਵੇ ਤਾਂ ਮਨੁੱਖ ਦੇ ਅੰਦਰ ਤਾਂਘ ਪੈਦਾ ਹੁੰਦੀ ਹੈ, ਮਨੁੱਖ ਪਰਮਾਤਮਾ ਦਾ ਫਿਰ ਨਾਮ ਆਖਦਾ ਹੈ ਤੇ ਆਖ ਆਖ ਕੇ ਸਵਾਦ ਲੈਂਦਾ ਹੈ। ਪਰਮਾਤਮਾ ਆਪਣੇ ਆਪ ਵਿੱਚ ਨਿਜ ਥਾਈਂ ਬਿਰਾਜਮਾਨ ਆ, ਭਾਵ ਉਹਨੂੰ ਕਿਸੇ ਦੀ ਕੋਈ ਮੁਥਾਜੀ ਦੀ ਲੋੜ ਨਹੀਂ, ਕਿਸੇ ਦੇ ਸਹਾਰੇ ਦੀ ਕੋਈ ਲੋੜ ਨਹੀਂ। ਉਹ ਸਦਾ ਕਾਇਮ ਰਹਿਣ ਵਾਲਾ ਹੈ ਤੇ ਆਕਾਰ ਤੋਂ ਰਹਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।